ਸਤਿ ਸ਼੍ਰੀ ਅਕਾਲ ਜੀ, Global Punjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਅਜਨਾਲਾ ਹਲਕੇ ਦਾ ਜਿਸ ਤਰ੍ਹਾਂ ਵੱਡੇ ਪੱਧਰ ਦੇ ਉੱਪਰ ਨੁਕਸਾਨ ਹੜ੍ਹਾਂ ਦੇ ਦੌਰਾਨ ਹੋਇਆ ਹੈ, ਉਸ ਤੋਂ ਬਾਅਦ ਕੁਲਦੀਪ ਧਾਲੀਵਾਲ ਜੋ ਕਿ ਉੱਥੋਂ ਦੇ ਵਿਧਾਇਕ ਨੇ, ਉਹ ਲਗਾਤਾਰ ਸਰਗਰਮ ਨੇ। ਪਹਿਲੇ ਦਿਨ ਤੋਂ ਲੈ ਕੇ ਹੁਣ ਤੱਕ ਕੁਲਦੀਪ ਧਾਲੀਵਾਲ ਦੇ ਵੱਲੋਂ ਜੋ ਗਤੀਵਿਧੀਆਂ ਕੀਤੀਆਂ ਜਾ ਰਹੀਆਂ, ਲੋਕਾਂ ਦੇ ਵਿੱਚ ਜਾਇਆ ਜਾ ਰਿਹਾ ਹੈ, ਮਿਲਿਆ ਜਾ ਰਿਹਾ ਹੈ, ਹੈਲਪ ਕੀਤੀ ਜਾ ਰਹੀ ਹੈ, ਉਹਨਾਂ ਦੀ ਬੰਨ ਬੰਨਣ ਦੇ ਵਿੱਚ ਖੁਦ ਉਹ ਸ਼ਾਮਿਲ ਹੁੰਦੇ ਨੇ, ਤਾਂ ਬਹੁਤ ਵੱਡੇ ਪੱਧਰ ਦੇ ਉੱਪਰ ਲੋਕ ਕੁਲਦੀਪ ਧਾਲੀਵਾਲ ਦੇ ਇਸ ਕੰਮ ਦੀ ਪ੍ਰਸ਼ੰਸਾ ਕਰ ਰਹੇ ਨੇ। ਪਰ ਹੁਣ ਉਹਨਾਂ ਨੇ ਇੱਕ ਹੋਰ ਪ੍ਰਸ਼ੰਸਾ ਲਾਇਕ ਕੰਮ ਹੈ ਜਿਹੜਾ ਉਹ ਕੀਤਾ ਹੈ। ਅਜਨਾਲੇ ਦੇ ਕਿਸਾਨਾਂ ਦਾ ਨੌਂ ਕਰੋੜ ਦਸ ਲੱਖ ਰੁਪਏ ਦਾ ਗੰਨੇ ਦਾ ਜੋ ਪੈਸਾ ਹੈ ਉਹ ਪੰਜਾਬ ਸਰਕਾਰ ਦੇ ਵੱਲ ਖੜਾ ਸੀ। ਪੰਜਾਬ ਸਰਕਾਰ ਨੇ ਹਾਲੇ ਤੱਕ ਉਹ ਪੈਸੇ ਨਹੀਂ ਦਿੱਤੇ ਸੀ। ਤਾਂ ਜਿਸ ਤਰ੍ਹਾਂ ਇਹ ਨੁਕਸਾਨ ਹੁੰਦਾ ਹੈ ਤਾਂ ਕੁਲਦੀਪ ਧਾਲੀਵਾਲ ਉਹਨਾਂ ਦੇ ਵੱਲੋਂ ਮੁੱਖ ਮੰਤਰੀ ਅਤੇ ਵਿੱਤ ਮੰਤਰੀ ਦੇ ਨਾਲ ਗੱਲ ਕਰਕੇ ਅਜਨਾਲੇ ਦੇ ਕਿਸਾਨਾਂ ਦਾ ਨੌਂ ਕਰੋੜ ਦਸ ਲੱਖ ਰੁਪਇਆ ਦਵਾ ਦਿੱਤਾ ਗਿਆ, ਜਿਸ ਤੋਂ ਬਾਅਦ ਕਿਸਾਨ ਖੁਸ਼ ਨੇ ਤੇ ਕੁਲਦੀਪ ਧਾਲੀਵਾਲ ਨੇ ਜਿਹੜੇ ਉਹਨਾਂ ਨੇ ਖੁਦ ਇਸ ਨੂੰ ਲੈ ਕੇ ਸਰਕਾਰ ਦਾ ਧੰਨਵਾਦ ਕੀਤਾ ਹੈ।
ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ, ਵਿਧਾਇਕ ਹਲਕਾ ਅਜਨਾਲਾ। ਮੈਂ ਇਸ ਵੇਲੇ ਸ਼ੂਗਰ ਮਿਲ ਦੇ ਗੇਟ ਤੇ ਖੜਾ, ਭਲਾ ਪਿੰਡ। ਮੈਂ ਆਪਣੇ ਕਿਸਾਨ ਭਰਾਵਾਂ ਨੂੰ ਦੱਸਣਾ ਚਾਹੁੰਦਾ ਕਿ ਜਿਸ ਦਿਨ ਹੜ੍ਹ ਆਇਆ ਸੀਗਾ ਤੇ ਅਸੀਂ ਅੱਗੇ ਘੋਨੇਵਾਲ ਦੇ ਨੇੜੇ ਕੰਮ ਕਰਦੇ ਸੀਗੇ, ਤੇ ਮੈਨੂੰ ਕੁਝ ਕਿਸਾਨਾਂ ਨੇ ਕਿਹਾ ਕਿ ਸਾਡੀ ਮਿਲ ਦਾ ਬਕਾਇਆ ਰਹਿੰਦਾ ਜੀ, ਸਾਡੀਆਂ ਫਸਲਾਂ ਤਬਾਹ ਹੋ ਗਈਆਂ, ਸਾਨੂੰ ਉਹ ਬਕਾਇਆ ਦਵਾ ਦਿਓ ਕਿਉਂਕਿ ਅਸੀਂ ਰੋਟੀ ਪਾਣੀ ਤੋਂ ਵੀ ਜਿਹੜਾ ਔਖੇ ਹੋ ਗਏ। ਤੇ ਮੈਂ ਉਸੇ ਵੇਲੇ ਹੀ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨਾਲ ਤੇ ਖਾਸ ਤੌਰ ਤੇ ਵਿੱਤ ਮੰਤਰੀ ਸਰਦਾਰ ਭਾਲ ਸਿੰਘ ਚੀਮਾ ਜੀ ਦੇ ਨਾਲ ਗੱਲ ਕਰਕੇ ਤੇ ਸਾਡੇ ਕਿਸਾਨਾਂ ਦਾ ਜਿਹੜਾ ਬਕਾਇਆ ਸੀਗਾ ਨੌਂ ਕਰੋੜ ਦਸ ਲੱਖ, ਉਹ ਬਕਾਇਆ ਜਿਹੜਾ ਆਪਾਂ ਦੋ ਤਰੀਕ ਨੂੰ ਪਵਾਤਾ, ਸਭ ਕਿਸਾਨਾਂ ਨੂੰ ਮਿਲ ਗਿਆ। ਇੱਕ ਪੰਜ ਕਰੋੜ ਦੀ ਪੈਨਲਟੀ ਜਿਹੜੀ ਹੈ ਉਹ ਰਹਿੰਦੀ ਆ, ਉਹ ਵੀ ਦੋ ਤਿੰਨ ਦਿਨ ਚ ਜਿਹੜਾ ਉਹ ਪੈ ਜਾਣਾ। ਸੋ ਮੈਂ ਕਿਸਾਨਾਂ ਨੂੰ ਦੱਸਣਾ ਚਾਹੁੰਦਾ ਕਿ ਜੋ ਵੀ ਤੁਸੀਂ ਮੈਨੂੰ ਦੱਸਿਆ, ਹੁਣ ਕਿਸਾਨਾਂ ਦਾ ਕੋਈ ਬਕਾਇਆ ਜਿਹੜਾ ਸਰਕਾਰ ਦੇ ਵੱਲ ਨਹੀਂ ਗਿਆ, ਗੰਨਾ ਮਿਲ ਦਾ ਕੋਈ ਪੈਸਾ ਨਹੀਂ ਦਿੰਦਾ, ਸਭ ਨੂੰ ਪੈਸੇ ਦਵਾਤੇ ਆ ਕਿਉਂਕਿ ਔਖਾ ਟਾਈਮ ਹੈ ਔਰ ਸਾਡੇ ਗੰਨਾ ਵਾਲੇ ਕਿਸਾਨ ਵੀ ਉਸੇ ਏਰੀਏ 'ਚ ਨੇ ਜਿੱਥੇ ਹੜ੍ਹ ਆਏ ਆ। ਸੋ ਮੈਂ ਇੱਕ ਵਾਰ ਫਿਰ ਆਪਣੇ ਵਿੱਤ ਮੰਤਰੀ ਸਰਦਾਰ ਭਾਰਤ ਸਿੰਘ ਚੀਮਾ ਦਾ ਬਹੁਤ ਬਹੁਤ thanks ਕਰਨਾ ਚਾਹੁੰਦਾ ਕਿ ਉਹਨਾਂ ਨੇ ਔਖੇ ਟਾਈਮ ਤੇ ਅਜਨਾਲੇ ਦੇ ਕਿਸਾਨਾਂ ਦੀ ਜਿਹੜੀ ਬਾਂਹ ਫੜੀ ਹੈ। ਔਰ ਕਿਸਾਨਾਂ ਨੂੰ ਮੈਂ ਵਿਸ਼ਵਾਸ ਦਿਵਾਉਂਦਾ ਕਿ ਜਿਹੜੀ ਵੀ ਚੀਜ਼ ਦੀ ਤੁਹਾਨੂੰ ਲੋੜ ਆ, ਜਿਹੜੀ ਵੀ ਤੁਹਾਨੂੰ ਕੋਈ ਮੁਸ਼ਕਲ ਆ, ਉਹ ਤੁਸੀਂ ਸਰ ਮੇਰੇ ਨੰਬਰ ਤੇ ਕਾਲ ਕਰਕੇ ਮੈਨੂੰ ਦੱਸੋ, ਤੁਹਾਡੀ ਹਰ ਮੁਸ਼ਕਲ ਦਾ ਹੱਲ ਕੀਤਾ ਜਾਊਗਾ। ਅਸੀਂ ਚੌਵੀ ਘੰਟੇ ਤੁਹਾਡੇ ਲਈ ਹਾਜ਼ਰ ਹਾਂ, ਚੌਵੀ ਘੰਟੇ ਤੁਹਾਡੀ ਸੇਵਾ ਲਈ ਹਾਜ਼ਰ ਹਾਂ, ਚੌਵੀ ਘੰਟੇ ਹੜ੍ਹ ਦੇ ਵਿੱਚ ਹਾਂ, ਚੌਵੀ ਘੰਟੇ ਮੈਂ, ਮੇਰੀ ਪਾਰਟੀ ਦੇ ਸਾਰੇ ਵਰਕਰ ਤੇ ਮੇਰਾ ਪਰਿਵਾਰ, ਅਸੀਂ ਰਾਤ ਦਿਨ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਮੈਂ ਅਰਦਾਸ ਕਰਦਾ ਕਿ ਹੜ੍ਹਾਂ ਦਾ ਕਰੋਪੀ ਜਿਹੜੀ ਆ ਜਲਦੀ ਜਲਦੀ ਮਹਾਰਾਜ ਜਿਹੜੀ ਉਹ ਹਟਾ ਦੇਵੇ ਇਹੀ ਇਹੀ ਮੈਂ ਬੇਨਤੀ ਕਰਨੀ ਕਿ ਤੁਸੀਂ ਜੋ ਕਿਹਾ ਸੀਗਾ ਸਤਾਈ ਤਰੀਕ ਨੂੰ ਤੇ ਦੋ ਤਰੀਕ ਨੂੰ ਉਹ ਪੈਸੇ ਜਿਹੜੇ ਪਵਾਤੇ ਆ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਧਰ ਦੂਜੇ ਪਾਸੇ ਜਿਸ ਤਰ੍ਹਾਂ ਜ਼ਿਕਰ ਕੀਤਾ ਹੈ ਕਿ ਲਗਾਤਾਰ ਉਹ ਸਰਗਰਮ ਨੇ, ਹਾਲਾਤਾਂ ਦਾ ਜਾਇਜ਼ਾ ਲੈ ਰਹੇ ਨੇ, ਇਹ ਨਹੀਂ ਕਿ ਦੋ ਚਾਰ ਦਿਨ, ਪਰ ਹੁਣ ਵੀ ਲਗਾਤਾਰ ਉਹ ਸਰਗਰਮ ਨੇ। ਅਸੀਂ ਦੇਖਿਆ ਕਿ ਸ਼ਹਿਰਾਂ ਦੇ ਵਿੱਚ ਜਾ ਕੇ ਉਹ ਦੁਕਾਨਦਾਰਾਂ ਨੂੰ ਕਹਿੰਦੇ ਨਜ਼ਰ ਆਏ ਕਿ ਤੁਸੀਂ ਰਾਸ਼ਨ ਮਹਿੰਗਾ ਨਹੀਂ ਲਾਉਣਾ। ਬੰਨਾਂ ਦੇ ਉੱਪਰ ਚੜ੍ਹ ਕੇ ਬੰਨ ਬੰਨ੍ਹਦੇ ਨਜ਼ਰ ਆਏ ਤੇ ਨਾਲ ਨਾਲ ਜਿੱਥੇ ਹਾਲਾਤ ਮਾੜੇ ਸਨ ਉਹਨਾਂ ਘਰਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਮਿਲਦੇ ਵੀ ਨਜ਼ਰ ਆਏ। ਸੋ ਇਸ ਮੌਕੇ ਉਹਨਾਂ ਨੇ ਤਾਜ਼ਾ ਸਥਿਤੀ ਸਾਂਝੀ ਕੀਤੀ ਹੈ, ਕੀ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ।
ਆਪਾਂ ਇਸ ਵੇਲੇ ਅਜਨਾਲਾ ਦੇ ਵਿੱਚ ਖੜੇ ਹਾਂ। ਜਿੱਦਾਂ ਸਾਰੀ ਦੁਨੀਆ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਬਹੁਤ ਵੱਡੇ ਹੜ੍ਹ ਆਏ ਹੋਏ ਔਰ ਸਾਡੇ ਜ਼ਿਲ੍ਹਾ ਅਜਨਾਲਾ, ਸਾਡਾ ਵਿਧਾਨ ਸਭਾ ਹਲਕਾ ਜਿਹੜਾ, ਉਹਦੀ ਬਹੁਤ ਹੀ ਤਰਸਯੋਗ ਹਾਲਤ ਹੈ। ਸਾਡਾ ਸੌ ਦੇ ਕਰੀਬ ਪਿੰਡ ਜਿਹੜਾ ਡੁੱਬ ਚੁੱਕਾ, ਬਹੁਤ ਬੁਰੀ ਹਾਲਤ ਹੋਈ, ਸਭ ਫਸਲਾਂ ਵਗੈਰਾ ਜਿਹੜੀਆਂ ਉਹ ਬਰਬਾਦ ਹੋ ਗਈਆਂ। ਮੈਂ ਪਹਿਲੇ ਦਿਨ ਹੀ ਮਦਦ ਜਿਹੜੀ ਆ ਜਾਰੀ ਰੱਖਿਓ। ਸਾਨੂੰ ਦੁਬਾਰਾ ਉੱਠਦਿਆਂ, ਦੁਬਾਰਾ ਅਜਨਾਲੇ ਨੂੰ ਪੈਰਾਂ ਸਿਰ ਹੁੰਦਿਆਂ ਟਾਈਮ ਲੱਗੂਗਾ, ਪਰ ਜੇ ਤੁਸੀਂ ਇਸੇ ਤਰ੍ਹਾਂ ਮਦਦ ਜਾਰੀ ਰੱਖੀ ਅਸੀਂ ਜਲਦੀ ਆਪਣੇ ਪੈਰਾਂ ਤੇ ਹੋ ਜਾਵਾਂਗੇ। ਸੋ ਮੈਂ ਇੱਕ ਵਾਰ ਫਿਰ ਇਹ ਹਰਿਆਣੇ ਦੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ, ਰਾਜਸਥਾਨ ਦੀ ਸੰਗਤ ਦਾ ਵੀ ਧੰਨਵਾਦ ਕਰਦਾ, ਕੱਲ ਉਹ ਵੀ ਮਿਲੇ ਸੀਗੇ, ਮਹਾਰਾਸ਼ਟਰ ਤੋਂ ਵੀ ਕੱਲ ਮਿਲੇ ਸੀਗੇ, ਹਜੂਰ ਸਾਹਿਬ ਤੋਂ ਸਾਡੇ ਬਾਬੇ ਮਤਲਬ ਕੱਲ ਬਹੁਤ ਆਏ ਸੀਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਬੇਨਤੀ ਹੈ ਕਿ ਇਸੇ ਤਰ੍ਹਾਂ ਹੀ ਅਜਨਾਲਾ ਨਿਵਾਸੀਆਂ ਦੀ ਬਾਂਹ ਫੜਿਓ ਤਾਂ ਜੋ ਅਸੀਂ ਫਿਰ ਆਪਣੇ ਪੈਰਾਂ ਤੇ ਹੋ ਜਾਈਏ। ਇਹ ਸਾਰੀ ਟੀਮ ਜਿਹੜੀ ਰਾਤ ਦੀ ਆਈ, ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਇੱਕ ਪਾਸੇ ਜਿੱਥੇ ਹੜ੍ਹ ਪੀੜਤਾਂ ਦੇ ਲਈ ਜਿਹੜੇ ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਨੇ ਉਹ ਮਦਦ ਦੇ ਲਈ ਸਾਹਮਣੇ ਆ ਰਹੀਆਂ ਨੇ, ਜੇਕਰ ਗੱਲ ਕਰਦੇ ਹਾਂ ਆਪਾਂ ਇਸ ਵੇਲੇ ਤਾਂ ਪੰਜਾਬ ਦੇ ਬਾਹਰੀ ਜ਼ਿਲ੍ਹੇ ਵੀ ਜਿਹੜੇ ਨੇ ਉਹ ਪੰਜਾਬ ਦੀ ਬਾਂਹ ਫੜਦੇ ਨਜ਼ਰ ਆ ਰਹੇ।
ਹੋਏਗੀ ਅਭੀ ਇਹ ਕਰ ਲੈਣ।
ਇਸ ਵੇਲੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਸਾਰੇ ਨਿਵਾਸੀ ਹਰਿਆਣਾ ਦੇ ਨਿਵਾਸੀ ਆ ਔਰ ਇਸ ਰਾਹਤ ਸਮੱਗਰੀ ਇਹਨਾਂ ਲੋਕਾਂ ਵਾਸਤੇ ਲੈ ਕੇ ਆਏ ਆ, ਕਿਉਂਕਿ ਜੇਕਰ ਗੱਲ ਕਰਦੇ ਹਾਂ ਆਪਾਂ ਤਾਂ ਇਸ ਵੇਲੇ ਜਿਸ ਹਾਲਾਤਾਂ ਦੇ ਵਿੱਚ ਸਾਡੇ ਲੋਕ ਜਿਹੜੇ ਜੂਝ ਰਹੇ ਨੇ, ਉਹਨਾਂ ਹਾਲਾਤਾਂ ਦੇ ਵਿੱਚ ਜਿਹੜਾ ਆ ਉਹ ਆਪਾਂ ਤੁਹਾਨੂੰ ਬਾਰ-ਬਾਰ ਦਿਖਾ ਰਹੇ ਹਾਂ ਕਿ ਕਿਸ ਕਿਸ ਚੀਜ਼ ਦੀ ਜਿਹੜੀ ਇੱਥੇ ਜ਼ਰੂਰਤ ਹੈ। ਔਰ ਜੇ ਵੱਡੀ ਗੱਲ ਕਰਦੇ ਹਾਂ, ਸਾਡੇ ਨਾਲ ਇਸ ਵੇਲੇ ਜਿਹੜੇ ਹਲਕੇ ਦੇ ਵਿਧਾਇਕ ਨੇ ਕੁਲਦੀਪ ਸਿੰਘ ਧਾਲੀਵਾਲ, ਉਹ ਵੀ ਪੂਰੀ ਮਦਦ ਕਰ ਰਹੇ ਨੇ ਹਲਕੇ ਦੀ ਔਰ ਹਰ ਸੰਭਵ ਯਤਨ ਕਰ ਰਹੇ ਨੇ, ਚਾਹੇ ਉਹ ਕਿਸੇ ਕੋਲ ਰਾਹਤ ਸਮੱਗਰੀ ਮੰਗਵਾਉਣੀ ਹੋਵੇ, ਕਿਸੇ ਤਰ੍ਹਾਂ ਦੀ ਕੋਈ ਸ਼ਰਮ ਨਹੀਂ, ਕਿਸੇ ਤਰ੍ਹਾਂ ਦਾ ਕੋਈ ਵੀਆਈਪੀ ਕਲਚਰ ਨਹੀਂ ਔਰ ਖੁਦ ਜਾ ਕੇ ਆਪ ਜਿਹੜਾ ਇਹ ਸਾਰਾ ਕੰਮ ਕਰਾ ਰਹੇ। ਪਹਿਲਾਂ ਕੁਲਦੀਪ ਸਿੰਘ ਧਾਲੀਵਾਲ ਨਾਲ ਗੱਲ ਕਰਦੇ ਹਾਂ। ਸਰ, ਆਪਾਂ ਦੇਖ ਰਹੇ ਹਾਂ ਫਸਟ ਡੇ ਤੋਂ ਤੁਸੀਂ ਆਪ ਚਿੱਕੜ ਦੇ ਵਿੱਚ ਵੜੇ ਹੋ, ਤੁਸੀਂ ਆਪ ਰਾਤ ਰਾਤ ਤੱਕ ਜਾਗ ਰਹੇ ਹੋ। ਲੋਕ ਬੜੀ ਸਿਆਸਤਦਾਨ ਕਰ ਰਹੇ, ਲੋਕ ਗੱਲਾਂ ਵੀ ਕਰ ਰਹੇ ਆ, ਪਰ ਅਸੀਂ ਵੇਖ ਰਹੇ ਜ਼ਮੀਨੀ ਹਕੀਕਤ ਦੇ ਨਾਲ ਤੁਸੀਂ ਜੁੜੇ ਹੋ।
ਨਹੀਂ ਨਹੀਂ, ਦੇਖੋ ਇਸ ਵੇਲੇ ਗੱਲਾਂ ਦਾ ਟਾਈਮ ਨਹੀਂ, ਨਾ ਸਿਆਸਤ ਦਾ ਟਾਈਮ ਹੈ। ਇਸ ਵੇਲੇ ਤੇ ਜਿਹੜੇ ਲੋਕ ਵਿਚਾਰੇ ਡਿੱਗ ਪਏ ਉਹਨਾਂ ਨੂੰ ਉਠਾਉਣ ਦਾ ਟਾਈਮ ਹੈ।
ਉਹਨਾਂ ਦੀ ਮਦਦ ਕਰਨ ਦਾ ਟਾਈਮ। ਜਿਹੜੇ ਲੋਕ ਸਿਆਸਤ ਕਰਦੇ ਕਰ ਲਓ, ਉਹਨਾਂ ਦਾ ਕੰਮ ਹੀ ਹੈ। ਉਹ ਕੋਈ ਸਾਨੂੰ ਗਾਲਾਂ ਕੱਢੀ ਜਾਂਦਾ, ਕੋਈ ਕਿਸੇ ਨੂੰ ਗਾਲਾਂ ਕੱਢੇ ਕੱਢੀ ਜਾਂਦੇ, ਉਹਨਾਂ ਦੀਆਂ ਗਾਲਾਂ ਨੂੰ ਕੌਣ ਵਹਿੰਦਾ? ਸਾਰੀ ਦੁਨੀਆ, ਸਾਰੀ ਸੰਗਤ ਜਿਹੜੀ ਆ ਅਜਨਾਲੇ ਚ ਆਈ ਆ ਔਰ ਸਾਡੀਆਂ ਬੇਨਤੀਆਂ ਸਾਰੀ ਸੰਗਤ ਨੇ ਸਵੀਕਾਰ ਕੀਤੀਆਂ। ਸਭ ਲੋਕ ਆਏ ਆ। ਦੇਖੋ, ਹਰਿਆਣੇ ਤੋਂ ਲੋਕ ਆ ਰਹੇ ਆ, ਕੱਲ ਵੀ ਆਏ ਸੀਗੇ। ਸੋ ਇਹਨਾਂ ਦਾ ਜਿਹੜਾ ਧੰਨਵਾਦ ਵੀ ਹੈ, ਜੀ ਆਇਆਂ ਵੀ ਆ, ਔਰ ਇਹਨਾਂ ਨੂੰ ਬੇਨਤੀ ਵੀ ਆ ਕਿ ਦੁਬਾਰਾ ਵੀ ਤੁਸੀਂ ਸਾਡੇ ਜਿਹੜਾ ਉਹ ਮਦਦ ਕਰਨੀ ਆ, ਦੁਬਾਰਾ ਵੀ ਤੁਸੀਂ ਆਉਣਾ। ਸੋ ਮੇਰਾ ਮਨ ਖੁਸ਼ ਹੈ ਕਿ ਸਭ ਲੋਕ ਅਜਨਾਲੇ ਦੀ ਧਰਤੀ ਤੇ ਆ ਰਹੇ ਆ, ਅਜਨਾਲੇ ਦੇ ਲੋਕਾਂ ਦੀ ਮਦਦ ਕਰਨ ਆ।
ਧਾਲੀਵਾਲ ਸਾਹਿਬ, ਰਾਸ਼ਨ ਸਮੱਗਰੀ ਦੀ ਕਿੰਨੀ ਕੁ ਲੋੜ ਹੈ? ਤੁਸੀਂ ਪਿੰਡਾਂ ਦੇ ਵਿੱਚ ਗਰਾਊਂਡ ਲੈਵਲ ਤੇ ਜਾ ਰਹੇ ਹੋ, ਵੰਡਣ ਦੀ ਤਰਤੀਬ ਜਿਹੜੀ ਹੈ ਉਹ ਲੋਕਾਂ ਨੂੰ ਸਮਝ ਨਹੀਂ ਆ ਰਹੀ। ਕੋਈ ਇੱਕ ਸੇਵਾਦਾਰ ਇੱਕ ਪਿੰਡ 'ਚ ਜਾਂਦਾ ਤਾਂ ਪੰਦਰਾਂ ਪੰਦਰਾਂ ਟਰਾਲੀਆਂ ਲੈ ਜਾਂਦਾ, ਬਾਅਦ 'ਚ ਉੱਥੇ ਜਾਮ ਲੱਗ ਜਾਂਦਾ, ਫਿਰ ਉਹ ਆਪਸ 'ਚ ਲੜਦੇ ਆ।
ਨਹੀਂ, ਇਹ ਤਾਂ ਦੇਖੋ, ਮੈਂ ਕੱਲ ਵੀ ਕਿਹਾ ਸੀ, ਜਿਹੜੇ ਬੰਦੇ ਸੇਵਾ ਕਰਨ ਆਉਂਦੇ ਆ ਉਹ ਥੋੜਾ ਜਿਹਾ ਧਿਆਨ ਰੱਖਣ, ਜਾਮ ਵਗੈਰਾ ਨਾ ਲਾਉਣ। ਕੁਝ ਲੋਕ ਉਦਾਂ ਹੀ ਗੜਬੜ ਕਰਨ ਆਉਂਦੇ ਆ, ਉਹ ਐਵੇਂ ਹੀ ਲੋਕਾਂ ਨੂੰ ਗਾਲਾਂ ਕੱਢੀ ਜਾਂਦੇ ਆ। ਕੱਲ ਕੋਈ ਮਿਲੇ, ਮੈਂ ਕਿਹਾ ਜਾਣ ਦੋ ਯਾਰ, ਤਰਸ ਕਰੋ, ਕਿਹੜੀ ਭਾਸ਼ਾ ਬੋਲਣ ਦੇ ਹੋ? ਲੋਕ ਵਿਚਾਰੇ ਪਾਣੀ ਡੁੱਬੇ ਆ, ਤੁਸੀਂ ਆਪਣੀਆਂ ਹੋਰ ਹੀ ਸਿਆਸਤਾਂ ਕਰੀ ਜਾਂਦੇ ਹੋ ਇੱਥੇ ਆ ਕੇ। ਮੈਂ ਕਿਹਾ ਸਾਡੇ ਤੇ ਯਾਰ ਤਰਸ ਕਰੋ ਅਜਨਾਲੇ ਤੇ। ਅਸੀਂ ਉੱਠ ਪਾਂਗੇ ਪੰਜਾਬੀਆਂ ਦੀ ਮਦਦ ਦੇ ਨਾਲ, ਸਿੱਖਾਂ ਦੀ ਮਦਦ ਦੇ ਨਾਲ ਅਸੀਂ ਉੱਠ ਪਾਂਗੇ ਦੁਬਾਰਾ। ਬਸ ਸਰ, ਇੱਥੇ ਡਿਸਪਲਿਨ ਬਣਾ ਕੇ ਰੱਖੋ, ਪਿਆਰ ਨਾਲ ਜਾਓ। ਦੇਖੋ, ਅਸੀਂ ਤੇ ਆਪਣੇ ਢੰਗ ਨਾਲ ਕਰ ਰਹੇ ਹਾਂ। ਬਸ ਸਭ ਨੂੰ ਬੇਨਤੀ ਹੈ, ਜਿਹੜਾ ਕੋਈ ਆਉਂਦਾ ਹੈ, ਕਿਸੇ ਨਾਲ ਲੜੋ ਨਾ, ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਸ਼ਬਦ ਨਾ ਕਹੋ, ਪਿਆਰ ਨਾਲ ਆਪਣਾ ਕੰਮ ਕਰੋ। ਇਹ ਮੈਂ ਸਭ ਨੂੰ ਕਹੂੰਗਾ।
ਬਿਲਕੁਲ ਜੀ, ਹਰਿਆਣਾ ਤੋਂ ਵੀ।
ਸੋ ਕੁਲਦੀਪ ਧਾਲੀਵਾਲ ਲਗਾਤਾਰ ਸਰਗਰਮ ਨੇ, ਲੋਕਾਂ ਦੀ ਮਦਦ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਹਾਲੇ ਤੱਕ ਪਾਣੀ ਨਹੀਂ ਘਟਿਆ, ਪਰ ਪਾਣੀ ਵਧਣ ਦੀ ਉਮੀਦ ਹੈ ਜਿਹੜੀ ਉਹ ਵੀ ਹੁਣ ਖਤਮ ਹੋ ਗਈ ਹੈ। ਲਗਭਗ ਪਾਣੀ ਉੱਥੇ ਖੜਾ ਹੈ ਜਿੱਥੇ ਪਿਛਲੇ ਇੱਕ ਦੋ ਦਿਨਾਂ ਤੋਂ ਖੜਾ ਸੀ, ਜਿਸ ਕਰਕੇ ਹੁਣ ਉਮੀਦ ਜਤਾਈ ਜਾ ਰਹੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪਾਣੀ ਦਾ ਪੱਧਰ ਘਟੇਗਾ ਤੇ ਲੋਕਾਂ ਦੀ ਜਿਹੜੀ ਜ਼ਿੰਦਗੀ ਆ ਉਹ ਮੁੜ ਤੋਂ ਰਾਹ ਤੇ ਆਉਣੀ ਸ਼ੁਰੂ ਹੋਵੇਗੀ, ਜਿਸ ਦੇ ਲਈ ਬਹੁਤ ਮਿਹਨਤ ਲੱਗੇਗੀ।
ਹੁਣ ਤੁਸੀਂ ਦੇਖ ਸਕਦੇ ਹੋ ਗਲੋਬਲ ਪੰਜਾਬ ਟੀਵੀ ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ ਆਈਓਐਸ ਤੇ ਫ੍ਰੀ ਵਿੱਚ, ਰੋਕੂ ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ W W W dot globalpunjab T V dot com ਤੇ।